ਲਾ ਜੂਗਾ ਡਾਰੀ, ਵੇਖੂਗੀ ਤੈਨੂੰ ਬੰਦੇ ਦੁਨੀਆ। ਰੋਵਣਗੇ ਤਾਂ ਤੈਨੂੰ ਬੰਦਿਆ ਮੋੜ ਕੇ ਲਿਆਉਣਾ ਨਹੀਂ। ਓਏ ਬੰਦਿਆ, ਹੀਰਾ ਤੇ ਆਉਣਾ ਤੇ ਆਉਣਾ ਨਹੀਂ। ਸਾਰੀ ਗੱਲ ਤੈਨੂੰ ਦੱਸਦੀ ਬੁੱਲ ਕਰਨ ਪਿਆਰਿਆ, ਸਾਰੀ ਗੱਲ ਤੈਨੂੰ ਦੱਸਦੀ ਆਇਆ। ਅੱਜ ਕੱਲ੍ਹ ਦੇ ਬੰਦਿਆਂ ਨੇ ਯਾਦ ਰੱਖੀ ਮੋੜਨਾ ਗਵਾਇਆ, ਵਕਤ ਤੇ ਆਉਣਾ ਨਹੀਂ। ਓਏ ਬੰਦਿਆ, ਹੀਰਾ ਹੱਥ ਆਉਣਾ ਨਹੀਂ। ਓਏ ਬੰਦਿਆ, ਜਨਮ ਤੇ ਆਉਣਾ ਨਹੀਂ। ਇਹ ਸਾਰਿਆਂ ਨੂੰ ਚੰਗੀ ਲੱਗੀ ਤਾਂ ਤਾੜੀ ਮਾਰ ਦਿਓ ਜੀ।
ਕੋਈ ਗੱਲ ਨਹੀਂ, ਖੁੱਲਾ ਟਾਈਮ ਹੈ ਤੇਰਾ।
ਪ੍ਰਧਾਨ ਜੀ, ਅੱਜ ਪਿੰਡ ਉੜਾਂਗ ਦੇ ਵਿੱਚ ਕਿਸਾਨਾਂ ਨੇ ਇੰਨਾ ਕੁ ਵੱਡਾ ਇਕੱਠ ਕੀਤਾ ਹੈ, ਇਹ ਇਕੱਠ ਕਿਉਂ ਕੀਤਾ, ਕੀ ਮਤਲਬ ਹੈ ਇਹਦਾ ਇਕੱਠ ਕਰਨ ਦਾ?
ਅੱਜ ਜੀ ਇੱਥੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਬੀਜੇਪੀ ਦਾ ਗੁਰਮੀਤ ਸਿੰਘ ਰਾਣਾ ਸੋਢੀ, ਜੋ ਫਿਰੋਜ਼ਪੁਰ ਤੋਂ ਐਮਪੀ ਦੀ ਸੀਟ ਤੇ ਖੜਾ ਹੈ, ਉਸਨੇ ਆਉਣਾ ਹੈ। ਉਸ ਦੇ ਸਵਾਲ ਜਵਾਬ ਕਰਨ ਵਾਸਤੇ ਇਹ ਸਾਰੇ ਕਿਸਾਨ ਇਕੱਠੇ ਹੋਏ।
ਤੁਸੀਂ ਸਿਰਫ ਸਵਾਲ ਜਵਾਬ ਹੀ ਕਰਨੇ ਆ ਜਾਂ ਤੁਸੀਂ ਉਹਦਾ ਇੱਥੇ ਪਹੁੰਚਣ ਤੇ ਵਿਰੋਧ ਕਰਨਾ ਹੈ?
ਕਰਨੇ ਤਾਂ ਅਸੀਂ ਸਵਾਲ ਜਵਾਬ ਹੀ ਚਾਹੁੰਦੇ ਹਾਂ, ਪਰ ਉਹ ਅਸੀਂ ਸਵਾਲਾਂ ਤੋਂ ਸਾਡੇ ਤੋਂ ਭੱਜ ਜਾਂਦਾ, ਫਿਰ ਅਸੀਂ ਉਹਦੀ ਮੁਰਦਾਬਾਦ ਕਰਦੇ ਹਾਂ ਤੇ ਉਹਦਾ ਵਿਰੋਧ ਦਾ ਨਾਂ ਦੇ ਦਿੱਤਾ ਜਾਂਦਾ।
ਤੁਸੀਂ ਸਿਰਫ ਮੁਰਦਾਬਾਦ ਹੀ ਕਰੋਗੇ ਜਾਂ ਤੁਸੀਂ ਉਹਦਾ ਮਤਲਬ ਵਿਰੋਧ ਦਾ ਮਤਲਬ ਇਹ ਹੁੰਦਾ ਵੀ ਧੱਕਾ ਮੁੱਕੀ ਜਾਂ ਲੜਾਈ ਝਗੜਾ ਜਾਂ ਉਹਨੂੰ ਇੱਥੇ ਆਉਣ ਨਹੀਂ ਦੇਣਾ? ਵਿਰੋਧ ਦਾ ਮਤਲਬ ਤਾਂ ਇਹ ਹੁੰਦਾ ਵੀ ਤੁਸੀਂ ਸਿਰਫ ਆਪਣਾ ਰੋਸ ਹੀ ਇੱਥੇ ਪ੍ਰਗਟਾਉਣਾ।
ਅਸੀਂ ਇਹ ਸਿਰਫ ਰੋਸ ਪ੍ਰਗਟ ਹੀ ਕਰਨਾ ਜੀ ਆਪ।
ਅੱਛਾ, ਤੇ ਕਿੰਨੀਆਂ ਕਿਸਾਨ ਜਥੇਬੰਦੀਆਂ ਅੱਜ ਇੱਥੇ ਤੁਹਾਡੇ ਨਾਲ ਸ਼ਾਮਲ ਹੋਈਆਂ?
ਤੇ ਫਿਲਹਾਲ ਤਾਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਸ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਆ, ਉਹੀ ਹੈ।
ਹੂੰ ਹੂੰ ਹੂੰ
ਹਾਲੇ ਤੱਕ ਹੋਰ ਤਾਂ ਕੋਈ ਪਹੁੰਚੀ ਨਹੀਂ, ਬਾਕੀ ਸੁਨੇਹਾ ਲੱਗਿਆ ਹੋਇਆ, ਸ਼ਾਇਦ ਪਹੁੰਚ ਜਾਣ।
ਹੋਰ ਵੀ ਜਥੇਬੰਦੀਆਂ ਨੂੰ ਤੁਸੀਂ ਸੁਨੇਹੇ ਲਾਏ ਆ ਵੀ ਬਾਕੀ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚ ਕੰਮ ਕਰਦੀਆਂ ਜਥੇਬੰਦੀਆਂ ਉਹ ਵੀ ਇੱਥੇ ਪਹੁੰਚ ਰਹੀਆਂ?
ਹਾਂਜੀ ਹਾਂਜੀ, ਉਹਨਾਂ ਨੂੰ ਸੁਨੇਹਾ ਸਾਰਿਆਂ ਨੂੰ ਲੱਗਿਆ ਹੋਇਆ, ਮੈਸੇਜ ਪਾਏ ਹੋਏ ਆ। ਬਾਕੀ ਥੋੜ੍ਹਾ ਜਿਹਾ ਕੰਮ ਦੀ ਰੁੱਤ ਕਰਕੇ ਵੀ ਸਮਝ ਲਓ ਜਾਂ ਟਾਈਮ ਦਾ ਵੀ ਹੋ ਜਾਂਦਾ ਵੀ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਬਾਰਾਂ ਵਜੇ ਵੱਜ ਗਏ ਹੋਣੇ ਆ।
ਕਿਹੜੀਆਂ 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 ਮੰਗਾਂ ਹੈਗੀਆਂ ਤੁਹਾਡੀਆਂ ਜਿਹੜੀਆਂ ਤੁਸੀਂ ਸੈਂਟਰ ਸਰਕਾਰ ਤੋਂ ਮਨਾਉਣਾ ਚਾਹੁੰਦੇ ਹੋ ਜੀ?
ਤੇ ਕਿਉਂ
ਅਸਲ 'ਚ ਤਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਮਤਲਬ ਕੋਈ ਸਵਾਲ ਹੈ, ਮੰਗਾਂ ਤਾਂ ਨਹੀਂ। ਮੰਗਾਂ ਹੁਣ ਸੈਂਟਰ 'ਚ ਸਰਕਾਰ ਹੀ ਹੈ ਨਹੀਂ, ਮੰਗ ਤਾਂ ਇਹਨਾਂ ਨੇ ਸਾਡੀ ਕੀ ਮੰਨਣੀ ਹੈ। ਸਾਡੇ ਕੋਲ ਸਵਾਲ ਹੈ ਬੀਜੇਪੀ ਨੂੰ, ਉਹੀ ਹੈ ਵੀ ਅਸੀਂ ਕੀ ਅਸੀਂ ਇਸ ਮੁਲਕ ਦੇ ਵਸਿੰਦੇ ਨਹੀਂ? ਸਾਡੀ ਰਾਜਧਾਨੀ ਦਿੱਲੀ ਨਹੀਂ? ਸਾਨੂੰ ਜੇ ਦਿੱਲੀ ਜਾਣ ਤੋਂ ਤੁਸੀਂ ਰੋਕ ਸਕਦੇ ਤਾਂ ਅਸੀਂ ਤੁਹਾਨੂੰ ਆਪਦੇ ਪਿੰਡਾਂ 'ਚ ਵੜਨ ਤੋਂ ਵੀ ਰੋਕ ਸਕਦੇ।
ਤੇ ਕੁਛ ਮੰਗਾਂ ਵੀ ਜਿਹੜੀਆਂ ਉਹਨਾਂ ਨੇ ਮੰਨੀਆਂ ਸੀ, ਜਦੋਂ ਧਰਨਾ ਉੱਥੋਂ ਚੁਕਾਇਆ ਗਿਆ ਸੀ, ਕੁਛ ਮੰਗਾਂ ਮੰਨੀਆਂ ਸੀ, ਤੋਂ ਮੰਨੀਆਂ ਤੋਂ ਵੀ ਕਹਿੰਦੇ ਵੀ ਉਹ ਮੁੱਕਰ ਗਏ ਆ, ਕੀ ਇਹ ਵੀ ਤੁਸੀਂ ਰੋਸ ਦਰਜ ਕਰਾਉਣਾ ਚਾਹੁੰਦੇ ਹੋ?
ਹਾਂਜੀ, ਇਹ ਵੀ ਉਹਨਾਂ ਨੇ ਉੱਥੇ ਮਤਲਬ ਲਿਖਤੀ ਰੂਪ ਵਿੱਚ ਮੰਗਾਂ ਮੰਨੀਆਂ ਸੀ ਜਦੋਂ ਤੇਰਾਂ ਮਹੀਨੇ ਅੰਦੋਲਨ ਚੱਲਿਆ ਦਿੱਲੀ 'ਚ, ਪਰ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਉਹਨਾਂ ਨੇ, ਸਿਰਫ ਸਿਵਾਏ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਲੈਣ।
ਹੂੰ ਹੂੰ
ਇਹ ਵੀ ਸਾਡਾ ਵਿਰੋਧ ਹੈ। ਬਿਜਲੀ ਬਿੱਲ ਸੀ ਵੀਹ ਸੌ ਵੀਹ, ਉਹ ਵੀ ਉਹ ਲਾਗੂ ਕਰ ਰਹੇ ਆ।
ਹੂੰ
ਹਾਂ, ਉਹ ਵੀ ਅਸੀਂ ਆ ਜਤਾਉਣੇ ਆ ਵੀ ਜੋ ਤੁਸੀਂ ਮੰਨਿਆ ਵੀ ਆ, ਮੰਨੀਆਂ ਵੀ ਚੀਜ਼ਾਂ ਨਹੀਂ ਲਾਗੂ ਕੀਤੀਆਂ ਕਿਉਂ?
ਅੱਛਾ, ਵੀ ਤੁਹਾਡੀਆਂ ਮੰਨੀਆਂ ਵੀਆਂ ਮੰਗਾਂ ਉਹ ਲਾਗੂ ਨਹੀਂ ਕਰ ਰਹੇ। ਹੁਣ ਤਾਂ ਚੋਣ ਜਾਬਤਾ ਲੱਗ ਚੁੱਕਿਆ, ਹੁਣ ਤਾਂ ਕੋਈ ਮੰਗ ਜਿਹੜੀ ਮੰਨੀ ਵੀ ਨਹੀਂ ਜਾ ਸਕਦੀ, ਫੇਰ ਤੁਹਾਡਾ ਇਹ ਰੋਸ ਪ੍ਰਦਰਸ਼ਨ ਦਾ ਕੀ ਮਤਲਬ ਰਹਿ ਜਾਂਦਾ?
ਹੁਣ ਸੰਯੁਕਤ ਮੋਰਚੇ ਦਾ ਨਾਅਰਾ ਹੈ ਜੀ, ਮਤਲਬ ਬੀਜੇਪੀ ਹਰਾਓ, ਕਾਰਪੋਰੇਟ ਭਜਾਓ ਤੇ ਭਾਰਤ ਬਚਾਓ।
ਬੀਜੇਪੀ ਹਰਾਓ ਤੇ ਜਿਤਾਓ ਕਿਹਨੂੰ?
ਜਿਤਾਓ ਜਿਹਨੂੰ ਮਰਜ਼ੀ, ਬੀਜੇਪੀ ਨੂੰ ਜਿੱਤਣ ਦੇਣਾ,
ਜਿਹਨੂੰ ਮਰਜ਼ੀ ਕੋਈ ਵੋਟ ਪਾ।
ਹਾਂ ਜਿਹਨੂੰ ਮਰਜ਼ੀ ਪਾਓ।
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ।
ਇੱਥੇ ਇੱਕ ਐਡਾ ਵੱਡਾ ਇਕੱਠ ਮਾਰਿਆ, ਕੀ ਮਤਲਬ ਕੀ ਕਾਰਨ ਹੈ?
ਕਿਸਾਨ ਯੂਨੀਅਨ ਵਾਲਿਆਂ ਨੇ ਦੇ ਸੱਦੇ ਤੇ ਆਏ ਆ ਵਿਰੋਧ ਕਰਨ।
ਕਿੰਨੇ ਕਿਹਦਾ ਵਿਰੋਧ ਕਰਨਾ?
ਭਾਜਪਾ ਦਾ ਰਾਣਾ ਸੋਢੀ ਆ ਰਹੇ ਆ, ਉਹਨਾਂ ਦਾ ਵਿਰੋਧ ਕਰਨ ਆਏ।
ਅੱਛਾ, ਤੇ ਪੰਨੀ ਵਾਲੇ ਤੋਂ ਹੋਰ ਵੀ ਬੰਦੇ ਇੱਥੇ ਪਹੁੰਚ ਰਹੇ?
ਹੋਰ ਵੀ ਆ ਰਹੇ ਆ।
ਅੱਛਾ, ਤੇ ਇਹਦਾ ਵਿਰੋਧ ਮਤਲਬ ਤੁਸੀਂ ਕਰ ਕਿਉਂ ਕਰ ਰਹੇ ਹੋ?
ਉਹ ਸੰਯੁਕਤ ਮੋਰਚੇ ਨੇ ਵਿਰੋਧ ਦਾ ਉਹ ਕਰ ਰਹੇ ਹਾਂ।
ਹਾਂ, ਵੀ ਜਿਹੜੀਆਂ ਮੰਗਾਂ ਮੰਨੀਆਂ ਲਾਗੂ ਨਹੀਂ ਕੀਤੀਆਂ।
ਹਾਂ, ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ ਉਹ ਲਾਗੂ ਨਹੀਂ ਕੀਤੀਆਂ, ਉਹਦਾ ਕਰਕੇ ਵਿਰੋਧ ਕਰ ਰਹੇ ਹਾਂ।
ਅੱਛਾ, ਪਿੰਡ ਪੰਨੀ ਵਾਲਾ।
ਪੰਨੀ ਵਾਲਾ ਪੱਕਾ ਤੋਂ ਕਿਸਾਨ ਆਈ ਹੈ ਜਿਹੜੀ ਹੋਰ ਵੀ ਆਈ ਹੈ।
ਅੱਛਾ, ਠੀਕ ਹੈ ਜੀ।
ਤੁਹਾਡੀ ਗੱਲ ਸਾਨੂੰ ਸਮਝਣਾ ਹੈ, ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ। ਸ੍ਰੀ ਰਾਣਾ ਗੁਰਮੀਤ ਸਿੰਘ ਜੀ ਸੋਢੀ, ਭਾਰਤੀ ਜਨਤਾ ਪਾਰਟੀ, ਸ੍ਰੀ ਨਰਿੰਦਰ ਮੋਦੀ, ਸ੍ਰੀ ਨਰਿੰਦਰ ਮੋਦੀ, ਸ੍ਰੀ ਰਾਣਾ ਗੁਰਮੀਤ ਸਿੰਘ ਜੀ ਸੋਢੀ, ਭਾਰਤੀ ਜਨਤਾ ਪਾਰਟੀ। ਸੋਢੀ ਸਾਹਿਬ ਸਾਡੇ ਇੱਕ ਕਾਰਜਕਰਤਾ ਤੋਂ ਆਰਾਮ ਨਾਲ। ਦੇ ਜਨਰਲ ਸੈਕਟਰੀ ਅਰਮਨ ਅਰਮਨ ਅਰਮਾਨ ਬਰਾੜ ਜੀ ਅਤੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਹਰਮਿੰਦਰ ਸਿੰਘ ਸੰਧੂ ਜੀ ਅਤੇ ਮੇਰੇ ਬਹੁਤ ਹੀ ਅਜੀਜ਼ ਅਤੇ ਪਿਆਰੇ ਸਾਥੀ ਪ੍ਰਦੇਸ਼ ਕਾਰਜਕਾਰਨੀ ਦੇ ਮੈਂਬਰ ਸੁਸ਼ੀਲ ਗਰੋਵਰ ਜੀ, ਮੇਰੀ ਛੋਟੀ ਭੈਣ ਸਾਡੇ ਮਹਿਲਾ ਮੋਰਚੇ ਦੀ ਪ੍ਰਧਾਨ ਸਰਦਾਰ ਸ੍ਰੀਮਤੀ ਮਨਜੀਤ ਕੌਰ ਬੇਦੀ ਜੀ ਐਡਵੋਕੇਟ ਅਤੇ ਵੱਖ-ਵੱਖ ਮੰਡਲਾਂ ਤੋਂ ਮੇਰੇ ਸਾਥੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੀ ਆਇਆਂ ਆਖਦਾ ਅਤੇ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਬੇਨਤੀ ਕਰੂੰਗਾ ਮੇਰੇ ਛੋਟੇ ਵੀਰ।
ਰੀੜ੍ਹ ਦੀ ਹੱਡੀ ਪੰਡਾਲ ਦੇ ਵਿੱਚ ਇਕੱਤਰ ਹੋਏ ਸਮੂਹ ਵਰਕਰ ਸਾਹਿਬਾਨ, ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਗਾ। ਸਾਰਿਆਂ ਨੂੰ ਬੇਨਤੀ ਹੈ, ਫਤਿਹ ਦਾ ਜਵਾਬ ਫਤਿਹ 'ਚ ਦੇਣਾ। ਸਾਰੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਚੋਣਾਂ ਦਾ ਦੌਰ ਚੱਲ ਰਿਹਾ ਹੈ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਹੈ ਤਾਂ ਮੈਂਬਰ ਆਫ ਪਾਰਲੀਮੈਂਟ, ਲੋਕ ਸਭਾ ਐਮਪੀ ਦੇ ਜਿਹੜੇ ਕੰਮ ਹੈ ਔਰ ਦੇਸ਼ ਦੀ ਸਰਕਾਰ ਦੇ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੇ ਜਿਹੜੇ ਕੰਮ, ਉਹਨਾਂ ਨੇ ਲੋਕ ਪੱਖੀ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਸੀਗੀਆਂ, ਮੈਂ ਤੁਹਾਡੇ ਸਾਰਿਆਂ ਦੇ ਸਨਮੁਖ ਰੱਖਣਾ ਚਾਹੂੰਗਾ ਕੁਝ ਚੰਦ ਮਿੰਟਾਂ ਦੇ ਵਿੱਚ। ਸਭ ਤੋਂ ਪਹਿਲਾਂ ਫਿਰੋਜ਼ਪੁਰ ਹਲਕੇ ਤੋਂ ਅੰਕਲ ਰਾਣਾ ਸੋਢੀ ਜੀ ਆਪਣੇ ਵਿੱਚ ਪਹੁੰਚ ਚੁੱਕੇ ਨੇ। ਫਿਰੋਜ਼ਪੁਰ ਦੀ ਜਿਹੜੀ ਇੱਕ ਸਭ ਤੋਂ ਵੱਡੀ ਸੜਕ ਹੈ, ਫਿਰੋਜ਼ਪੁਰ ਤੋਂ ਮਲੋਟ ਤੱਕ ਦੀ, ਮੁਕਤਸਰ ਵਿੱਚ ਦੀ ਲੰਘਦੀ ਹੈ, ਦਸਾਂ ਸਾਲਾਂ 'ਚ ਉਹ ਨਹੀਂ ਬਣਾ ਸਕਿਆ, ਕੋਈ ਵੱਡਾ ਪ੍ਰੋਜੈਕਟ ਉਹ ਇੱਥੇ ਆਪਣੇ ਹਲਕੇ ਲਈ ਨਹੀਂ ਲਿਆ ਸਕਿਆ। ਔਰ ਦੂਜੇ ਪਾਸੇ ਦੇਸ਼ ਦੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਜਿਹੜੀ ਚੱਲ ਰਹੀ ਹੈ, ਉਹਨੇ ਹਜ਼ਾਰਾਂ ਐਸੀਆਂ ਯੋਜਨਾਵਾਂ ਚਲਾਈਆਂ ਜਿਹਦੇ ਨਾਲ ਡਿਵੈਲਪਮੈਂਟ ਦੇ ਕੰਮ ਜਿਹੜੇ ਦੇਸ਼ ਦੇ ਆ, ਉਹ ਦੇਸ਼ ਕਿਤੇ ਦਾ ਕਿਤੇ ਜਾ ਵੜਿਆ। ਵੱਡੇ ਵੱਡੇ ਹਾਈਵੇ ਬਣੇ ਆ, ਐਕਸਪ੍ਰੈਸਵੇ ਬਣੇ ਆ, ਅੰਮ੍ਰਿਤਸਰ ਤੋਂ ਬੰਦਰਗਾਹ ਤੱਕ ਦੀ ਸੜਕ ਬਣੀ ਹੈ। ਔਰ ਆਪਣੇ ਫਿਰੋਜ਼ਪੁਰ ਨੂੰ, ਆਪਣੇ ਹਲਕੇ ਨੂੰ ਕੀ ਮਿਲਿਆ? ਕੁਝ ਵੀ ਨਹੀਂ, ਸਿਰਫ ਗੱਲਾਂ। ਸੋ ਮੇਰੀ ਸਾਰਿਆਂ ਨੂੰ ਪਹਿਲਾਂ ਤਾਂ ਇਹ ਅਪੀਲ ਹੈ ਵੀ ਐਤਕੀ ਠੱਗੇ ਨਾ ਜਾਇਆ ਜੇ। ਰਾਣਾ ਸੋਢੀ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਆਪਾਂ ਜਦੋਂ ਹਲਕੇ ਤੋਂ ਵੋਟ ਵਧਾ ਕੇ ਉਹਨਾਂ ਨੂੰ ਪਾਰਲੀਮੈਂਟ 'ਚ ਭੇਜਣਾ, ਤਾਂ ਜੋ ਜਿਹੜਾ ਆਪਣਾ ਹਲਕਾ ਪਿਛੜਿਆ ਆਪਾਂ ਇਹਦੇ ਕੰਮ ਕਰਵਾ ਸਕੀਏ। ਮੋਦੀ ਜੀ ਦੀ ਗੱਲ ਕਰੀਏ, ਦੇਸ਼ ਦੀ ਜਿਹੜੀ ਗਿਣਤੀ, ਭਾਰਤ ਦੀ ਜਿਹੜੀ ਗਿਣਤੀ ਗਰੀਬ ਦੇਸ਼ਾਂ 'ਚ ਹੁੰਦੀ ਸੀ, ਅੱਜ ਵਿਕਸਿਤ ਦੇਸ਼ਾਂ 'ਚ ਹੋਣ ਲੱਗ ਪਈ ਹੈ। ਪਹਿਲਾ ਪ੍ਰਧਾਨ ਮੰਤਰੀ ਆਇਆ ਜਿਹਨੇ ਕਿਹਾ ਵੀ ਮੈਂ ਵੀਹ ਸਾਲਾਂ ਦੇ ਵਿੱਚ ਦੇਸ਼ ਨੂੰ ਅਮਰੀਕਾ, ਕੈਨੇਡਾ ਦੇ ਬਰਾਬਰ ਲਿਆ ਕੇ ਖੜਾ ਕਰ ਦੂੰਗਾ, ਔਰ ਉਹਨੇ ਕਿਹਾ ਨਹੀਂ, ਉਹਨੇ ਦਸਾਂ ਸਾਲਾਂ 'ਚ ਕਰਕੇ ਵਿਖਾਇਆ। ਦੋਸਤੋ, ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਅੱਜ ਤੋਂ ਦਸ ਸਾਲ ਪਹਿਲਾਂ ਸੰਸਦ ਦੇ ਵਿੱਚ ਬਹਿਸ ਹੁੰਦੀ ਸੀ ਵੀ ਸਬਸਿਡੀ ਵਾਲੇ ਜਿਹੜੇ ਸਿਲੰਡਰ ਹੈ ਉਹ ਨੌਂ ਦੇਈਏ ਕਿ ਗਿਆਰਾਂ ਦੇਈਏ। ਉਹੀ ਗੈਸ ਹੈ, ਉਹੀ ਗੈਸ ਏਜੰਸੀ ਤੁਹਾਡੇ ਸਾਰੇ ਬੈਂਕ ਖਾਤਿਆਂ 'ਚ ਆ ਜਾਂਦਾ ਹੈ। ਔਰ ਸਿੱਖੀ ਲਈ ਜਿਹੜੇ ਨਰਿੰਦਰ ਮੋਦੀ ਜੀ ਦੇ ਕੰਮ ਹੈ, ਵੀਰ ਬਾਲ ਦਿਵਸ, ਛੋਟੇ ਸਾਹਿਬਜ਼ਾਦਿਆਂ ਦਾ ਸਤਿਕਾਰ ਕਰਨਾ। ਆਪਾਂ ਅਰਦਾਸ ਕਰਦੇ ਹਾਂ ਦੋ ਟਾਈਮ ਗੁਰਦੁਆਰਿਆਂ 'ਚ ਵੀ ਗੁਰੂ ਧਾਮਾਂ ਦੇ ਖੁੱਲੇ ਦਰ।
ਇਸ ਧਰਤੀ ਦੇ ਮਸੀਹਾ ਨਰਿੰਦਰ ਜੀ ਮੋਦੀ ਦੇ ਰੱਥ ਦੇ ਸਾਰਥੀ, ਮੇਰੀ ਮੁਰਾਦ ਹੈ ਰਾਣਾ ਗੁਰਮੀਤ ਸਿੰਘ ਜੀ ਸੋਢੀ, ਮੰਚ ਤੇ ਵਿਰਾਜਮਾਨ ਭਾਰਤੀ ਜਨਤਾ ਪਾਰਟੀ ਦੇ ਨਿਧੜਕ ਜਰਨੈਲ ਸਤੀਸ਼ ਜੀ ਅਸੀਜਾ, ਪ੍ਰਧਾਨ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਡੇ ਬਜ਼ੁਰਗ ਆਗੂ ਔਰ ਇਸ ਲੋਕ ਸਭਾ ਦੇ ਇੰਚਾਰਜ ਸ਼੍ਰੀ ਵਿਸ਼ਨੂੰ ਭਗਵਾਨ ਜੀ ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਅੰਗਰੇਜ਼ ਸਿੰਘ ਜੀ ਉਡਾਨ ਸਾਹਿਬ, ਮਹਾਮੰਤਰੀ ਸੰਧੂ ਸਾਹਿਬ, ਮੇਰੀ ਮਹਿਲਾ ਮੰਡਲ ਦੀ ਪ੍ਰਧਾਨ ਭੈਣ ਜੀ ਬੇਦੀ ਸਾਹਿਬਾ ਔਰ ਪਿੰਡਾਂ ਤੋਂ ਆਏ ਪੰਚ ਤੇ ਸਰਪੰਚ, ਇਸ ਪੰਜਾਬ ਦੀ ਜਾਬਰ ਤੇ ਕਾਫਰ ਹਕੂਮਤ ਦਾ ਕਲਮ ਦੀ ਤਾਕਤ ਨਾਲ ਪਰਦਾ ਫਾਸ਼ ਕਰਨ ਵਾਲੇ ਮੇਰੇ ਪੱਤਰਕਾਰ ਵੀਰ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਫਤਿਹ ਦਾ ਜਵਾਬ।
ਪੰਜ ਸੱਤ ਮਿੰਟਾਂ 'ਚ ਸਾਡੇ ਜਿਹੜੇ ਮੁੱਖ ਨੇਤਾ ਉਹ ਬੋਲਣਗੇ, ਅਸੀਂ ਉਹਨਾਂ ਦੇ ਵਿਚਾਰ ਸੁਣਦੇ ਆ। ਸਭ ਤੋਂ ਪਹਿਲਾਂ ਮੇਰੀ ਛੋਟੀ ਭੈਣ ਮਨਜੀਤ ਕੌਰ ਬੇਦੀ ਜੀ ਐਡਵੋਕੇਟ, ਉਹ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ। ਭੈਣ ਜੀ, ਆਪਣੇ ਸਮੇਂ ਦੇ ਵਿੱਚ ਇਹ ਕੰਮ ਨੂੰ ਰੱਖਿਆ ਜਾਵੇ।
ਮੰਚ ਤੇ ਬੈਠੀਆਂ ਸਨਮਾਨਯੋਗ ਸ਼ਖਸੀਅਤਾਂ ਤੇ ਆਪਣੇ ਵਿੱਚ ਅੱਜ ਪਹੁੰਚੇ ਲੋਕ ਸਭਾ ਦੇ ਉਮੀਦਵਾਰ ਸ਼੍ਰੀ ਗੁਰਮੀਤ ਸਿੰਘ ਰਾਣਾ ਸੋਢੀ ਜੀ, ਪ੍ਰਧਾਨ ਜ਼ਿਲ੍ਹਾ ਪ੍ਰਧਾਨ ਸਤੀਸ਼ ਅਸੀਜਾ ਜੀ, ਵਿਸ਼ਨੂੰ ਜੀ ਅਤੇ ਹੋਰ ਸਨਮਾਨਯੋਗ ਸ਼ਖਸੀਅਤਾਂ ਜੋ ਮੰਚ ਤੇ ਬੈਠੀਆਂ, ਤੇ ਤੁਸੀਂ ਸਾਰੇ ਪਹਿਲਾਂ ਰਲ ਕੇ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਜੀ, ਪ੍ਰਧਾਨ ਮੰਤਰੀ ਜੀ ਦੀਆਂ ਯੋਜਨਾਵਾਂ ਬਾਰੇ ਵਿਸ਼ਨੂੰ ਜੀ ਨੇ ਬੜਾ ਡਿਟੇਲ ਦੇ ਵਿੱਚ ਦੱਸਿਆ। ਪੂਰੇ ਦੇਸ਼ ਦੇ ਵਿੱਚ ਜਿਵੇਂ ਵਿਕਾਸ ਦੀ ਹਨੇਰੀ ਆਈ ਹੋਈ ਹੈ, ਕਿਤੇ ਫਲਾਈਓਵਰ ਬਣ ਰਹੇ ਹੈ, ਸੜਕਾਂ ਬਣ ਰਹੀਆਂ। ਕਦੀ ਸੋਚਿਆ ਨਹੀਂ ਸੀ ਕਿ ਭਾਰਤ ਦੇ ਵਿੱਚ ਵੀ ਛੇ ਲੇਨ ਜਾਂ ਅੱਠ ਲੇਨ ਸੜਕਾਂ ਬਣਨਗੀਆਂ, ਪਰ ਹੁਣ ਇਹ ਸੱਚ ਹੋ ਗਿਆ ਤੇ ਇਹ ਸਾਰਾ ਕੁਝ ਹੋ ਰਿਹਾ, ਆਪਣੇ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਪੂਰੇ ਦੇਸ਼, ਪੂਰੇ ਸੰਸਾਰ ਦੇ ਵਿੱਚ ਜਿਹੜਾ ਭਾਰਤ ਹੈ ਹੁਣ ਪੰਜਵੇਂ ਨੰਬਰ ਤੇ ਹੈ, ਤੇ ਆਪਾਂ ਇਸ ਵਿਕਾਸ ਦੀ ਹਨੇਰੀ ਨੂੰ ਹੈ ਜਿਹੜਾ ਜਾਰੀ ਰੱਖਣਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਦੁਬਾਰਾ ਲੈ ਕੇ ਆਉਣਾ ਹੈ ਤਾਂ ਕਿ ਇਹ ਵਿਕਾਸ ਹੈ ਭਾਰਤ ਨੂੰ ਆਪਾਂ ਪਹਿਲੇ ਨੰਬਰ ਤੇ ਲੈ ਕੇ ਆਈਏ ਸਾਰੇ ਸੰਸਾਰ ਦੇ ਵਿੱਚ, ਤੇ ਵਿਕਾਸ ਇਸੇ ਤਰ੍ਹਾਂ ਚੱਲਦਾ ਰਹੇ, ਸਾਰੀ ਦੁਨੀਆ ਨੂੰ ਵੀ ਪਤਾ ਲੱਗੇ ਕਿ ਭਾਰਤ ਵੀ ਕੋਈ ਦੇਸ਼ ਹੈ ਇੱਥੇ ਜੋ ਵਿਕਾਸ ਕਰ ਰਿਹਾ ਹੈ। ਇਸ ਕਰਕੇ ਆਪਾਂ ਸਾਰੇ ਚਾਹੁੰਦੇ ਹਾਂ ਨਾ ਕਿ ਵਿਕਾਸ ਦੀ ਹਨੇਰੀ ਚੱਲਦੀ ਰਹੇ, ਇਹਨੂੰ ਜਾਰੀ ਰੱਖੀਏ। ਚਾਹੁੰਦੇ ਹਾਂ ਚਾਹੁੰਦੇ ਹਾਂ ਤੇ ਇਸ ਕਰਕੇ ਆਪਾਂ ਨਰਿੰਦਰ ਭਾਈ ਮੋਦੀ ਜੀ ਨੂੰ ਦੁਬਾਰਾ ਲੈ ਕੇ ਆਉਣਾ ਹੈ। ਚਲੋ ਨਾਰੇ ਬੋਲੂਗੀ, ਥੋੜਾ ਜੋਸ਼ ਨਾਲ ਜਵਾਬ ਦੇਣਾ ਹੈ। ਨਰਿੰਦਰ ਭਾਈ ਮੋਦੀ, ਹੋਰ ਜੋਸ਼ ਨਾਲ, ਨਰਿੰਦਰ ਭਾਈ ਮੋਦੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਸਨਮਾਨਿਤ ਮੰਚ ਨੂੰ ਬੇਨਤੀ ਕਰੂੰਗਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਸਨਮਾਨਿਤ ਕਰਨਗੇ ਸਰੋਪਾ ਦੇ ਕੇ। ਜੋ ਬੋਲੇ ਸੋ ਨਿਹਾਲ। ਮੈਂ ਸੋਢੀ ਸਾਹਿਬ ਆਪ ਜੀ ਨੂੰ ਬੁਲਾਉਣ ਤੋਂ ਪਹਿਲਾਂ ਮੇਰੇ ਇਲਾਕੇ ਔਰ ਨਗਰ ਦੀਆਂ ਕੋਈ ਸਮੱਸਿਆਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ ਦੋ ਮਿੰਟਾਂ ਦੇ ਅੰਦਰ। ਮੇਰੇ ਗਰੀਬ ਇਸ ਦਾ ਜਵਾਬ ਅਸੀਂ ਆਉਣ ਵਾਲੀ ਇੱਕ ਜੂਨ ਨੂੰ ਦੇਣਾ ਹੈ। ਕਦੇ ਇਹਨਾਂ ਲੋਕਾਂ ਨੇ ਨਰੇਗਾ ਦੇ ਅੰਦਰ ਦਿਹਾੜੀ ਵਧਾਉਣ ਵਾਸਤੇ ਗੱਲ ਕੀਤੀ ਹੈ? ਇਹਦਾ ਜਦੋਂ ਕਦੇ ਮੈਂ ਲੜ ਕੇ ਇਸ ਪਿੰਡ ਦੇ ਅੰਦਰ ਨਰੇਗਾ ਦਾ ਕੰਮ ਔਰ ਇਲਾਕੇ ਦੇ ਅੰਦਰ ਕੰਮ ਲਿਆਉਣਾ, ਤਾਂ ਇਹ ਲੋਕ ਤੁਹਾਡਾ ਕੰਮ ਰੋਕਦੇ ਆ, ਜਾਂ ਉਹ ਕਾਂਗਰਸੀ ਹੋਣ, ਜਾਂ ਉਹ ਆਮ ਆਦਮੀ ਪਾਰਟੀ ਹੋਵੇ, ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ। ਭੈਣ ਭਰਾਵੋ, ਤੁਹਾਨੂੰ ਡਰਨ ਦੀ ਲੋੜ ਨਹੀਂ। ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਡੇ ਹੱਥ ਵਿੱਚ ਹੈ, ਹਰ ਇੱਕ ਦੀ ਜੇਬ ਦੇ ਵਿੱਚ ਹੈ, ਘਬਰਾਉਣ ਦੀ ਲੋੜ ਨਹੀਂ। ਇਸ ਕਰਕੇ ਮੇਰੇ ਭੈਣ ਭਰਾਵੋ, ਜਿਸ ਦਿਨ ਇਸ ਪਿੰਡ ਦੇ ਵਿੱਚ ਸੋਢੀ ਸਾਹਿਬ ਉੱਨੀ ਸੌ ਪਚਾਨਵੇਂ ਦੇ ਅੰਦਰ ਮੈਂ ਝੰਡਾ ਚੱਕਿਆ ਸੀ, ਆ ਜਿਹੜੀ ਬੈਠੀ ਮੇਰੀ ਸਮੁੱਚੀ ਮੇਰੇ ਭੈਣ ਭਰਾ, ਮੈਂ ਇਹਨਾਂ ਦੀ ਚਰਨਾਂ ਦੀ ਧੂੜ ਹੈ। ਇਹ ਲੋਕਾਂ ਨੇ ਮੇਰਾ ਸਾਥ ਦਿੱਤਾ। ਕਦੇ ਇਸ ਪਿੰਡ ਦੇ ਵਿੱਚੋਂ ਸਾਡੇ ਬਿਨਾਂ ਪੰਚਾਇਤ ਨਹੀਂ ਬਣੀ। ਇਹ ਭੈਣ ਭਰਾਵਾਂ ਨੇ ਦੋ ਜਾਂ ਸਾਡੇ ਤਿੰਨ ਪੰਚਾਇਤ ਦੇ ਮੈਂਬਰ ਬਣਾਏ ਔਰ ਐਤਕੀ ਮਲੋਟ ਬਲਾਕ ਤੋਂ ਸਭ ਤੋਂ ਵੱਧ ਮੇਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਮੇਰੇ ਘਰ ਵਾਲੀ ਬਲਾਕ ਸੰਮਤੀ ਔਰ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੀ, ਉਹ ਵੀ ਆਪੋਜੀਸ਼ਨ ਦੇ ਵਿੱਚ। ਉਹ ਮੌਕੇ ਦੀ ਸਰਕਾਰ ਧੱਕਾ ਕਰਨਾ ਚਾਹੁੰਦੀ ਸੀ, ਇਹ ਭੈਣ ਭਰਾ ਮੇਰੀ ਕੰਧ ਬਣ ਕੇ ਖੜ ਗਏ। ਕਹਿੰਦੇ ਐਸਐਚਓ ਸਾਹਿਬ, ਤੁਸੀਂ ਬੂਥ ਕੈਪਚਰ ਦਾ ਬਾਅਦ ਚ ਕਰੋਗੇ, ਆ ਚਾਰ ਦੀਵਾਰੀ ਤੋਂ ਅੰਦਰ ਲੰਘ ਕੇ ਵਿਖਾਓ। ਇਹ ਜਜ਼ਬਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਦਸ ਪਿੰਡਾਂ ਦੇ ਇਸ ਮੰਡਲ ਦੇ ਵਿੱਚ ਲੋਕ ਦਸ ਇਸ ਲਈ ਸੱਦੇ ਆ ਕਿ ਸ਼ਾਇਦ ਸੋਢੀ ਸਾਹਿਬ ਸਾਰੇ ਪਿੰਡਾਂ 'ਚ ਨਾ ਜਾ ਸਕਣ ਤੇ ਸਾਰੇ ਹੀ ਸੋਢੀ ਸਾਹਿਬ ਬਣ ਕੇ ਔਰ ਨਰਿੰਦਰ ਮੋਦੀ ਬਣ ਕੇ ਤੁਹਾਡੀ ਕੰਪੇਨ ਕਰਨ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਮੈਂ ਮੇਰੇ ਆ ਸਾਥੀਆਂ ਦੇ ਔਰ ਜ਼ਬਾਨ ਦੇ ਵਿੱਚੋਂ ਬੋਲੀ ਹੋਈ ਗੱਲ ਕਹਿੰਦਾ, ਅਸੀਂ ਮਲੋਟ ਦੇ ਦਿਹਾਤ ਖੇਤਰ ਦੇ ਅੰਦਰੋਂ ਤੁਹਾਨੂੰ ਜਿੱਤਾ ਕੇ ਭੇਜਾਂਗੇ। ਮਨ ਬਹੁਤ ਕਰਦਾ ਸੋਢੀ ਸਾਹਿਬ, ਇੱਥੇ ਹੰਸਾ ਸਿੰਘ ਸਾਡਾ ਬਾਹਰ ਸੇਵਾ ਕਰ ਰਿਹਾ, ਬਹੁਤ ਲੋਕ ਹੈ।
ਦੀ ਆਵਾਜ਼ ਉਠਾਉਣੀ ਹੈ, ਉਸ ਰਸਤੇ ਜਾਣ ਵਾਸਤੇ ਤੁਸੀਂ ਮੈਨੂੰ ਭੇਜ ਸਕਦੇ ਹੋ, ਹੋਰ ਕੋਈ ਨਹੀਂ ਭੇਜ ਸਕਦਾ। ਦੂਜੀ ਗੱਲ ਆ ਗਈ ਕਿ ਪ੍ਰਧਾਨ ਮੰਤਰੀ ਜੀ ਨੇ ਪਿੰਡੋਂ ਪਿੰਡ ਮਕਾਨ ਦੇ ਕੇ, ਗੈਸ ਸਿਲੰਡਰ ਦੇ ਕੇ, ਟਾਇਲਟਸ ਬਣਵਾ ਕੇ, ਆਟਾ ਦਾਲ ਦੀ ਸਕੀਮ ਕਰਕੇ, ਬੈਂਕਾਂ ਤੋਂ ਲੋਨ ਦੇ ਕੇ, ਕਿਸਾਨਾਂ ਦੇ ਵੀ ਖਾਤੇ 'ਚ ਪੈਸੇ ਪਾ ਕੇ, ਜਿਹੜੇ ਆਪਾਂ ਕਿਸਾਨੀ ਕਰਦੇ ਆ, ਜਿਹੜੇ ਐਵੇਂ ਹੁਣ ਬਾਹਰ ਕਈ ਬੰਦੇ ਵਿਕੇ ਫਿਰਦੇ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਭਾਰਤ ਸਰਕਾਰ ਨੇ ਕਿਸਾਨੀ ਸੰਦਾਂ ਦੇ ਉੱਤੇ ਸਬਸਿਡੀ ਕਿੰਨੀ ਦਿੱਤੀ। ਤੇ ਕੱਚੇ ਕੋਠੇ ਤੇ ਝੋਪੜੇ ਅਸੀਂ ਪਾਏ ਹੋਏ ਸੀਗੇ, ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਬੰਬ ਚੱਲ ਜਾਣਾ ਤੇ ਇੱਥੋਂ ਭੱਜਣਾ ਪਏਗਾ ਤੇ ਸਮਾਨ ਸਮੂਨ ਚੱਕ ਕੇ ਕਿਸੇ ਰਿਸ਼ਤੇਦਾਰ ਕੋਲ ਜਾ ਕੇ ਰਹਿਣਾ ਪਏਗਾ ਮਲੋਟ ਜਾਂ ਬਠਿੰਡੇ। ਕਹਿੰਦਾ ਹੁਣ ਅਸੀਂ ਪੱਕੇ ਮਕਾਨ ਪਾ ਲਏ ਨੇ, ਏਅਰ ਕੰਡੀਸ਼ਨ ਲਾ ਲਏ ਨੇ, ਕਿਉਂਕਿ ਪਿਛਲੇ ਦਸਾਂ ਸਾਲਾਂ ਦਾ ਪ੍ਰਧਾਨ ਮੰਤਰੀ ਨੇ ਦੁਸ਼ਮਣ ਨੂੰ ਖੰਘਣ ਹੀ ਨਹੀਂ ਦਿੱਤਾ ਪਾਕਿਸਤਾਨ ਵਾਲਿਆਂ ਨੂੰ। ਤੇ ਅਸੀਂ ਆਰਾਮ ਨਾਲ ਸੌਂਦੇ ਆ। ਸਾਡੇ ਭੈਣ ਭਰਾ ਜਿਹੜੇ ਆਰਮੀ ਦੇ ਵਿੱਚ ਹੈਗੇ ਨੇ, ਉਹ ਬਿਲਕੁਲ ਸੁਰੱਖਿਆ 'ਚ ਨੇ, ਨਹੀਂ ਤਾਂ ਬੁਰਾ ਹਾਲ ਹੋ ਜਾਂਦਾ ਸੀ, ਬੰਬ ਗੋਲੇ ਚੱਲਦੇ ਸੀਗੇ। ਹੁਣ ਚਲਾ ਕੇ ਵਿਖਾਉਣ, ਇਹ ਪ੍ਰਧਾਨ ਮੰਤਰੀ ਮੋਦੀ ਦੀ ਕਾਰਵਾਈ ਹੈ, ਤਾਂ ਗੱਲ ਬਣੀ ਹੈ। ਸੋ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗਰੀਬਾਂ ਦੇ ਵਾਸਤੇ ਮੈਂ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ, ਮੈਨੂੰ ਪਤਾ ਜਿਹੜੇ ਬੱਚੇ ਤੁਸੀਂ ਪੜ੍ਹਾਏ ਨੇ, ਦਿਹਾੜੀਆਂ ਕਰਕੇ, ਅੱਧੀ ਖਾ ਕੇ, ਰੁੱਖੀ ਖਾ ਕੇ ਤੁਸੀਂ ਬੱਚੇ ਪੜ੍ਹਾਏ ਨੇ, ਪਰ ਜਾਏ ਮਸ਼ੀਨਾਂ ਦੋ ਦੀਆਂ ਤਿੰਨ ਭਾਵੇਂ ਭਰ ਜਾਣ, ਤੁਸੀਂ ਆਪਣਾ ਵੋਟ ਜ਼ਰੂਰ ਪਾਉਣ ਜਾਣਾ। ਔਰ ਜਦੋਂ ਤੁਹਾਡਾ ਵੋਟ ਪੈ ਗਿਆ ਤੇ ਤੁਹਾਡਾ ਭਰਾ, ਤੁਹਾਡਾ ਵੀਰ ਪਾਰਲੀਮੈਂਟ 'ਚ ਪਹੁੰਚ ਗਿਆ ਤੇ ਸਿਰਫ ਤੁਹਾਨੂੰ ਇੱਕ ਟੈਲੀਫੋਨ ਕਰਨ ਦੀ ਲੋੜ ਹੋਇਆ ਕਰੇਗੀ ਵੀ ਸੋਢੀ ਸਾਹਿਬ, ਆਹ ਸਾਡੇ ਕੰਮ ਨੇ, ਅਸੀਂ ਦਿੱਲੀ ਆਈਏ ਜਾਂ ਤੁਸੀਂ ਇੱਥੇ ਆ ਜਾਓ। ਤੇ ਮੈਂ ਕਹਾਂਗਾ ਵੀ ਦਿੱਲੀ ਆਉਣਾ ਤੇ ਤੁਸੀਂ ਖੁਸ਼ੀ ਨਾਲ ਘੁੰਮੋ ਤੇ ਆ ਕੇ ਮੇਰੇ ਕੋਲ ਰਹੋ, ਤੇ ਜੇ ਨਹੀਂ ਆਉਣਾ ਤੇ ਮੈਂ ਇੱਥੇ ਮਲੋਟ ਆ ਜਾਂਦਾ ਤੇ ਇੱਥੇ ਬਹਿ ਕੇ ਤੁਹਾਡੇ ਸਾਰੇ ਕੰਮ ਕਰ ਦਿੰਦਾ। ਗੱਲ ਤਾਂ ਕੰਮਾਂ ਦੀ ਹੈ। ਕਿਉਂ ਮੈਂ ਠੀਕ ਗੱਲ ਕਹਿ ਰਿਹਾ ਮੈਂ? ਤੇ ਜੇ ਇਹ ਗੱਲ ਹੈਗੀ ਹੈ ਤੇ ਫਿਰ ਤੁਸੀਂ ਮਨ ਬਣਾ ਲਿਆ ਵੀ ਅਸੀਂ ਜੇ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਹੈ, ਰਾਣਾ ਸੋਢੀ ਨੂੰ ਪਾਰਲੀਮੈਂਟ 'ਚ ਭੇਜਣਾ ਹੈ, ਤਾਂ ਫਿਰ ਦੋਨੋਂ ਹੱਥ ਖੜੇ ਕਰਕੇ ਤਸੱਲੀ ਦਿਓ ਵੀ ਵੋਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਫੁੱਲ ਦੇ ਕਮਲ ਦੇ ਫੁੱਲ ਤੇ ਮੋਹਰ ਲੱਗੇਗੀ। ਲੱਗੇਗੀ ਜ਼ੋਰ ਨਾਲ ਯਾਰ, ਆਵਾਜ਼ ਤਾਂ ਦਿਓ, ਨਾਲ ਵਾਲੇ ਸੁਣਨ ਨਾਲ ਬਾਹਰ। ਬਹੁਤ ਅੱਛਾ।
ਭਾਰਤੀ ਜਨਤਾ ਪਾਰਟੀ, ਭਾਰਤ ਮਾਤਾ ਕੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਰਦਾਰ ਰਾਣਾ ਗੁਰਜੀਤ ਸਿੰਘ ਸੋਢੀ ਜੀ।
ਤੁਹਾਡੀ ਇਹ ਤੁਹਾਡੀ ਸੇਵਾ ਕਰਦੇ ਮਨਜ਼ੂਰ ਹੈ ਗੱਲ? ਚਲੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਇੱਕ ਨਾਰਾ ਲਾਈਏ, ਭਾਰਤ ਮਾਤਾ ਕੀ,
ਵੰਦੇ ਵੰਦੇ।
ਭਾਰਤ ਮਾਤਾ ਕੀ। ਮੈਂ ਭਾਰਤ ਮਾਤਾ ਕੀ ਜੈ ਕਿਉਂ ਕਹਿਣਾ ਕਿ ਹਮੇਸ਼ਾ ਅਸੀਂ ਭਾਰਤ ਨੂੰ ਬਚਾਉਣ ਵਾਸਤੇ ਸਾਡੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ। ਅਸੀਂ ਧਰਤੀ ਮਾਂ ਨੂੰ, ਆਪਦੇ ਮੁਲਕ ਨੂੰ ਮਾਂ ਸਮਝਦੇ ਹਾਂ। ਫਿਰ ਸਾਨੂੰ ਨਾਰਾ ਲਾਉਣ 'ਚ ਕੋਈ ਘਬਰਾਹਟ ਨਹੀਂ ਹੋਣੀ ਚਾਹੀਦੀ ਆਪਦੀ ਮਾਂ ਦੇ ਹੱਕ ਦੇ ਵਿੱਚ। ਸੋ ਇਸ ਕਰਕੇ ਜ਼ਬਰਦਸਤ ਇੱਕ ਨਾਰਾ ਲਾਓ, ਹਰ ਸ਼ਖਸ ਜੋ ਇੱਥੇ ਬੈਠਾ ਹੈ ਪੂਰੀ ਆਵਾਜ਼ 'ਚ ਬੋਲੇਗਾ, ਭਾਰਤ ਮਾਤਾ ਕੀ। ਬਹੁਤ ਅੱਛੇ, ਧੰਨਵਾਦ।
ਨੌਜਵਾਨ ਰਾਜਾ ਸਿੰਘ ਸੋਥੇ ਤੋਂ, ਜਿਹੜੇ ਨਾਨਕੇ ਆ ਰਾਜਾ ਵੜਿੰਗ ਦੇ ਉਸ ਪਿੰਡ ਤੋਂ, ਅਸੀਂ ਅੱਜ ਇਸ ਯੁਵਾ ਮੋਰਚੇ ਦਾ ਮੰਡਲ ਪ੍ਰਧਾਨ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਮੰਡਲ ਪ੍ਰਧਾਨ ਨਿਯੁਕਤ ਕਰ ਰਹੇ ਆ ਰਾਜਾ ਸਿੰਘ ਨੂੰ। ਔਰ ਅਰਮਾਨ ਜੀ ਖੜੋ, ਮੈਂ ਮਾਫੀ ਚਾਹੁੰਦਾ ਅਸੀਂ ਤੇ ਸੋਢੀ ਸਾਹਿਬ, ਸੇਵਾ ਤਾਂ ਆਪਾਂ ਬਾਅਦ ਚ ਹੀ ਕਰਾਂਗੇ। ਮੈਨੂੰ ਲੱਗਦਾ ਵੈਸੇ ਤੁਹਾਨੂੰ ਚਾਹ ਪਾਣੀ ਵੀ ਸ਼ਾਇਦ ਪੁੱਛ ਨਹੀਂ ਸਕੇਗੇ ਇਹਦੀ ਵੀ।
ਤੁਸੀਂ ਕਿਵੇਂ ਲੈਂਦੇ ਹੋ ਵੀ ਉਹਨਾਂ ਦਾ ਵਿਰੋਧ ਜਿਹੜਾ?
ਪਹਿਲਾਂ ਮੇਰੀ ਗੱਲ ਸੁਣੋ। ਪਹਿਲੀ ਗੱਲ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ, ਮੈਂ ਉਹ ਕਿਸਾਨ ਹੈ ਨਹੀਂ। ਕਿਸਾਨਾਂ ਮੈਂ ਕਿਸਾਨ ਤਾਂ ਮੈਂ ਵੀ ਹਾਂ। ਗੱਲ ਇਹ ਵੀ ਜਦ ਕਿਸਾਨਾਂ ਦੀ ਗੱਲ ਇੱਕ ਵਾਰੀ ਹੋ ਗਈ, ਵਿਰੋਧ ਕਿਸ ਗੱਲ ਦਾ? ਵਿਰੋਧ ਤਾਂ ਤਾਂ ਹੋਵੇ ਵੀ ਜੇ ਸਾਡੀ ਸਰਕਾਰ ਨੇ ਉਹਨਾਂ ਦੀ ਗੱਲ ਨਾ ਸੁਣੀ ਹੁੰਦੀ। ਤਿੰਨ ਮੰਤਰੀ ਲਾਏ ਗਏ, ਉਹ ਇਹਨਾਂ ਦੇ ਨਾਲ ਵਾਰਤਾਲਾਪ ਕਰ ਗਏ ਨੇ, ਚਰਚਾ ਹੋ ਗਈ ਹੈ, ਮੀਟਿੰਗਾਂ ਹੋ ਗਈਆਂ ਨੇ। ਹੁਣ ਇਲੈਕਸ਼ਨ ਤੋਂ ਬਾਅਦ ਦੇਖਾਂਗੇ, ਜਿਹੜਾ ਕੰਮ ਹੋਣ ਵਾਲਾ ਹੋਏਗਾ ਉਹ ਕੰਮ ਕਰੇਗੀ ਸਰਕਾਰ। ਅਸੀਂ ਕਿਹੜਾ ਇਹਨਾਂ, ਇਹ ਸਾਡੇ ਭਰਾ ਨੇ, ਲੇਕਿਨ ਇਹ ਜਿਹੜੇ ਬੰਦੇ ਕੁਝ ਇਸ ਤਰ੍ਹਾਂ ਦੀ ਖੱਪ ਕਰ ਰਹੇ ਨੇ, ਇਹ ਮੈਨੂੰ ਕੁਝ ਸ਼ੱਕ ਪੈਂਦਾ ਵੀ ਇਹ ਇਹਨਾਂ ਨੂੰ ਕਰਨਾ ਚਾਹੀਦਾ ਪ੍ਰੋਟੈਸਟ ਆਮ ਆਦਮੀ ਪਾਰਟੀ ਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਜੇ ਕੋਈ ਸਰਕਾਰ, ਸੈਂਟਰ ਸਰਕਾਰ ਐਮਐਸਪੀ ਕਿਸੇ ਕ੍ਰੌਪ ਦੀ ਨਹੀਂ ਦੇਗੀ ਤੇ ਅਸੀਂ ਸਾਰਿਆਂ ਦੀ ਦਿਆਂਗੇ, ਕਿਹਾ ਸੀ। ਤੇ ਫਿਰ ਉਹਨਾਂ ਦਾ ਪ੍ਰੋਟੈਸਟ ਕਰਨ, ਕਾਂਗਰਸ ਪਾਰਟੀ ਦਾ ਪ੍ਰੋਟੈਸਟ ਕਰਨ, ਸਾਡਾ ਕਾਹਦੇ ਲਈ ਪ੍ਰੋਟੈਸਟ ਕਰਦਾ? ਅਸੀਂ ਤਾਂ ਗੱਲਬਾਤ ਚਲਾ ਰਹੇ ਇਹਨਾਂ ਨਾਲ। ਅਸੀਂ ਤਾਂ ਕਾਨੂੰਨ ਜਿਹੜੇ ਲਏ ਉਹ ਵਾਪਸ ਲੈ ਕੇ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗ ਲਈ।
ਬੀਬਾ ਹਰਸਿਮਰਤ ਕੌਰ
ਹਾਂ, ਇੱਕ ਮਿੰਟ ਚਲੋ।
ਹਾਂ, ਬੀਬਾ ਹਰਸਿਮਰਤ ਕੌਰ ਕਹਿੰਦੀ ਹੈ ਵੀ ਏਮਜ਼ ਇੱਥੇ ਮੈਂ ਲੈ ਕੇ ਆਈ, ਇੱਥੇ ਸੈਂਟਰ ਯੂਨੀਵਰਸਿਟੀ ਮੈਂ ਬਣਾਈ, ਕੋਲ ਫਲਾਈਓਵਰ ਮੈਂ ਬਣਾਈ ਤੇ ਇੱਥੇ ਜਿਹੜਾ ਏਅਰਪੋਰਟ ਮੈਂ ਬਣਾਇਆ, ਤੂੰ ਸਾਰੇ ਕੰਮ ਉਹ ਕਹਿੰਦੀ ਵੀ ਮੈਂ ਬਣਾਇਆ, ਇਹਦੇ ਚ ਮੈਂ
ਇਹਦੇ 'ਚ ਮੈਂ ਮੈਂ ਕੁਛ ਨਹੀਂ ਗੀ, ਇਸ ਸਰਕਾਰ ਨੇ ਬਣਾਏ ਨੇ ਔਰ ਸਰਕਾਰ ਦਾ ਜਿਹੜਾ ਹੈੱਡ ਹੈ ਉਹ ਨਰਿੰਦਰ ਭਾਈ ਮੋਦੀ ਹੈ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ ਉਹ ਇੱਕ ਮਿਨਿਸਟਰ ਸੀ, ਬਸ ਆਹ ਗੱਲ ਹੈ।
ਭਗਵਾਨ
ਰਾਣਾ ਜੀ, ਤੁਹਾਡਾ ਅਕਾਲੀ ਦਲ ਦਾ ਗੱਠਜੋੜ ਰਿਹਾ ਹੈਗਾ ਤੇ ਹੁਣ ਤੁਹਾਡਾ ਗੱਠਜੋੜ ਉਹਨਾਂ ਨਾਲ ਟੁੱਟ ਚੁੱਕਿਆ ਅਕਾਲੀ ਦਲ ਨਾਲ, ਬੀਜੇਪੀ ਨੂੰ ਕਿੰਨਾ ਘਾਟਾ ਪਿਆ ਗੱਠਜੋੜ ਟੁੱਟਣ ਨਾਲ ਜੀ?
ਹਾਂ, ਘਾਟਾ ਨਹੀਂ, ਅਸੀਂ ਤਾਂ ਕੀ ਕਹਿੰਦੇ ਨੇ, ਅਸੀਂ ਤਾਂ ਆਪਦੇ ਪੈਰਾਂ ਤੇ ਵਧੀਆ ਤੁਰਨ ਲੱਗ ਗਏ ਆ। ਆਹ ਵੇਖੋ ਕਿੰਨਾ ਰਸ਼ ਹੈ ਭਾਰਤੀ ਜਨਤਾ ਪਾਰਟੀ ਦਾ ਕਿ ਅਕਾਲੀ ਦਲ ਦਾ। ਹਾਂ ਮਾਤਾ,
ਇੱਕ ਮਿੰਟ, ਭਗਵੰਤ ਮਾਨ ਕਹਿੰਦਾ ਵੀ ਤੇਰਾਂ ਜ਼ੀਰੋ ਨਾਲ ਅਸੀਂ ਇਹ ਮਤਲਬ ਹਰਾ ਦੇਣੇ ਆ ਬਾਕੀ ਪਾਰਟੀਆਂ, ਤੁਸੀਂ ਕਿਵੇਂ ਲੈਂਦੇ?
ਭੁਲੇਖਾ ਹੋ ਗਿਆ ਹੁਣ, ਉਲਟਾ ਨਾ ਕਿਤੇ ਹੋ ਜਾਏ।
ਠੀਕ ਹੈ, thank you.
ਬੀਜੇਪੀ ਸਰਕਾਰ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਾਲੇ ਕਿਸ ਲਈ ਫਿਰਦੇ? ਇਹਦੇ ਕਾਲੇ ਕਿਸ ਲਈ ਫਿਰਦੇ ਪੁੱਤਰ? ਕੋਈ ਨਾ।